ਸੁਖਮਨੀ ਸਾਹਿਬ ਦੇ ਅੰਦਰ ਨਾ ਇੱਕ ਬਾਣੀ ਦੀ ਤੁਕ ਆਉਂਦੀ ਆ ਕਿ ਸਾਧ ਕੇ ਸੰਗ ਨਹੀਂ ਕਿਛ ਘਾਲ। ਇਹਦੇ ਅਰਥ ਲਓ ਬਹੁਤ ਲੋਕੀ ਗਲਤ ਕਰਦੇ ਆ ਕਿ ਤੁਸੀਂ ਸਾਧ ਦਾ ਸੰਗ ਕਰ ਲਓ ਤੇ ਕੋਈ ਘਾਲਣਾ ਦੀ ਲੋੜ ਹੀ ਕੋਈ ਤੇ ਮੌਜ ਕਰੋ, ਭਾਵੇਂ ਗੋਆ ਜਾਓ ਤੇ ਭਾਵੇਂ ਪਹਾੜਾਂ 'ਚ ਫਿਰੋ ਤੇ ਜੋ ਮਰਜ਼ੀ ਕਰੋ, ਕਿਉਂਕਿ ਤੁਹਾਂ ਘਾਲਣਾ ਨਹੀਂ ਘਾਲਣੀ। ਇਹਦੀ ਬਹੁਤ ਗਲਤ ਅਰਥ ਇਸ ਦੇ ਲੋਕੀ ਕਰਦੇ ਆ। ਹੋਰ ਵੀ ਬਥੇਰੇ ਅਰਥ ਕਰਦੇ ਨੇ ਗਲਤ ਗੁਰਬਾਣੀ ਦੇ। ਆ ਕਵੀਸ਼ਰਾਂ ਵੱਲੋਂ ਲਿਖੀਆਂ ਗਈਆਂ ਝੂਠ ਕੂੜ ਕਬਾੜ ਕਹਾਣੀਆਂ ਨੂੰ ਲੋਕੀ ਬੜਾ ਖੁਸ਼ ਹੋ ਕੇ ਸੁਣਦੇ ਆ ਤੇ ਗੁਰਬਾਣੀ ਦੀ ਰਤਾ ਜਿੰਨੀ ਵੀ ਇਹਨਾਂ ਲੋਕਾਂ ਨੂੰ ਸਮਝ ਨਹੀਂ ਹੈਗੀ। ਤੇ ਲਓ, ਇਹ ਜਿਹੜਾ ਅਸੀਂ ਅਰਥ ਕਰਨ ਲੱਗੇ ਹਾਂ ਕਿ ਸਾਧ ਕੇ ਸੰਗ ਨਹੀਂ ਕਿਛ ਘਾਲ। ਘਾਲ ਦਾ ਮਤਲਬ ਹੁੰਦਾ ਮਿਹਨਤ ਮੁਸ਼ੱਕਤ ਦੀ ਕੋਈ ਲੋੜ ਨਹੀਂ ਹੈ ਅਗਰ ਸਾਧਾਂ ਦਾ ਸੰਗ ਹੋ ਜੇ ਤਾਂ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਅਰਥ ਕਰਦੇ ਵੀ ਕੋਈ ਲੋੜ ਨਹੀਂ ਹੈ, ਤੇ ਗੁਰੂ ਨਾਨਕ ਦਾ ਦਰਸ਼ਨ ਕਰਕੇ ਸੰਗ ਕਰਕੇ ਲਹਿਣੇ ਨੂੰ ਕਿੱਡੀ ਵੱਡੀ ਘਾਲਣਾ ਘਾਲਣੀ ਪੈ ਗਈ। ਉਹ ਲਿਖਿਆ ਨਾ ਜਿਹੜਾ ਵੀ ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ, ਘਾਲ ਮਰਦੀ ਘਾਲੀ। ਵੀ ਗੁਰੂ ਨਾਨਕ ਸਾਹਿਬ ਤੋਂ ਵੱਡਾ ਦਰਸ਼ਨ ਤੇ ਸਾਧ ਇਸ ਧਰਤੀ ਤੇ ਕਿਹੜਾ ਹੋਣਾ ਹੈ, ਤੇ ਉਹਦੇ ਦਰਸ਼ਨ ਕਰਨ ਦੇ ਨਾਲ ਮੁੜ ਕੇ ਲਹਿਣੇ ਨੂੰ ਬੜੀ ਸਖਤ ਮਿਹਨਤ ਕਰਨੀ ਪੈ ਗਈ ਹੈ। ਤੇ ਤੁਹਾਂ ਕਿਹੜਾ ਸਾਧ ਲੱਭਿਆ ਵੀ ਜਿਹੜਾ ਸੰਗ ਕਰ ਲੋ ਤੇ ਨਹੀਂ ਕਿਛ ਘਾਲ। ਹਾਂਜੀ, ਤੇ ਲਹਿਣੇ ਨੂੰ ਫਿਰ ਸੱਤ ਸਾਲ ਕਿਉਂ ਘਾਲਣਾ ਘਾਲਣੀ ਪਈ? ਤੇ ਗੁਰੂ ਅਮਰਦਾਸ ਨੂੰ ਬਾਰਾਂ ਸਾਲ ਗਾਗਰ ਕਿਉਂ ਢੋਣੀ ਪਈ? ਗੁਰੂ ਅੰਗਦ ਸਾਹਿਬ ਦਾ ਦਰਸ਼ਨ ਤੇ ਉਹਨਾਂ ਕੀਤਾ ਹੀ ਸੀ ਤੇ ਨਿਹਾਲ ਹੋ ਗਏ ਸੀ, ਤੇ ਫਿਰ ਹੁਣ ਘਾਲਣਾ ਦੀ ਕੀ ਲੋੜ ਪੈ ਗਈ? ਬਾਬਾ ਬੁੱਢਾ ਜੀ ਨੇ ਸੌ ਸਾਲ ਘਾਲਣਾ ਘਾਲੀ, ਸੌ ਸਾਲ, ਤੇ ਛੇਆਂ ਗੁਰੂਆਂ ਦੇ ਦਰਸ਼ਨ ਕੀਤੇ ਤੇ ਵੱਡੇ ਵੱਡੇ ਬ੍ਰਹਮ ਗਿਆਨੀ ਸੰਤਾਂ ਦੇ ਨਾਲ ਬਾਬਾ ਬੁੱਢਾ ਜੀ ਵਿਚਰਦੇ ਰਹੇ, ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਵਰਗੇ। ਤੇ ਛੇਆਂ ਸੱਤਾਂ ਗੁਰੂਆਂ ਦੇ ਉਹਨਾਂ ਨੇ ਦਰਸ਼ਨ ਕੀਤੇ ਹੋਏ ਆ। ਤੇ ਫੇਰ ਵੀ ਬੁੱਢੇ ਬਾਰੇ ਜਦੋਂ ਉਹਨਾਂ ਦੀ ਅਵਸਥਾ ਬਹੁਤ ਬੁੱਢੀ ਹੋ ਗਈ, ਤੇ ਅੱਜ ਵੀ ਉਹਨਾਂ ਦਾ ਸਥਾਨ ਹੈ ਰਮਦਾਸ।
ਜਿੱਥੇ ਉਹਨਾਂ ਜ਼ਿੰਦਗੀ ਦਾ ਆਖਰੀ ਸਮਾਂ ਗੁਜ਼ਾਰਿਆ। ਉੱਥੇ ਬੈਠ ਕੇ ਉਹ ਤਪੱਸਿਆ ਕਰਦਾ ਰਿਹਾ ਪੱਥਰ ਦੇ ਉੱਤੇ, ਸਿਲਾ ਉੱਤੇ। ਅਜੇ ਵੀ ਸਿਲਾ ਤੇ ਪੱਥਰ ਪਏ ਆ। ਤੇ ਜਿਹੜੇ ਛੇਆਂ ਗੁਰੂਆਂ ਦੇ ਦਰਸ਼ਨ ਕਰਨ ਵਾਲੇ ਨੂੰ ਪੱਥਰ ਉੱਤੇ ਬੈਠ ਕੇ ਬੰਦਗੀ ਤੇ ਘਾਲਣਾ ਘਾਲਣ ਦੀ ਲੋੜ ਆ, ਤੇ ਇਹ ਕਿਹੜਾ ਸਾਧ ਲੱਭਿਆ ਜਿਹਦਾ ਸੰਗ ਕਰਨ ਦੇ ਨਾਲ ਕੋਈ ਘਾਲਣਾ ਨਹੀਂ ਘਾਲਣੀ ਪੈਂਦੀ। ਰੋਜ਼ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਤੇ ਹੁਣ ਰੋਜ਼ ਪੜ੍ਹ ਕੇ ਇੱਕ ਮਿਹਨਤ ਕਰਨੀ ਆ, ਮਸ਼ੱਕਤ ਕਰਨੀ ਆ, ਰੱਬ ਦਾ ਨਾਮ ਜਪਣਾ, ਆਪਣੇ ਆ ਆਪਣੇ ਕਾਰਜ ਕੋ ਕਿਉਂ ਅਲਸਾਈਏ। ਇਹ ਨਾਮ ਸਿਮਰਨ ਬੰਦੇ ਦਾ ਨਿੱਜੀ ਕੰਮ ਵਾ, ਤੇ ਇਹ ਕੰਮ ਕਰਨ ਦੇ ਵਿੱਚ ਆਲਸ ਕਿਉਂ ਕਰਦੇ ਹਾਂ ਆਪਾਂ ਭਾਈ? ਤੇ ਉਹ ਉਸੇ ਜਪਜੀ ਸਾਹਿਬ ਆਪਣੇ ਸੁਖਮਨੀ ਸਾਹਿਬ ਲਿਖਿਆ ਕਿ ਮਨ ਤੇ ਸਿਮਰਤ ਕਿਉ ਆਲਸ ਕੀਜੇ। ਐ ਮਨਾ, ਰੱਬ ਨੂੰ ਸਿਮਰਦਿਆਂ ਹੋਇਆਂ ਤੂੰ ਆਲਸ ਕਿਉਂ ਕਰਦਾ ਵਾਂ? ਰੇ ਮਨ ਆਲਸੀਆ ਉਗਲਾਨਾ, ਮੇਰਾ ਮਨ ਆਲਸੀਆ ਉਗਲਾਨਾ। ਵਾਰ-ਵਾਰ ਇੱਦਾਂ ਕਿਹਾ ਗਿਆ ਕਿ ਗੁਰੂ ਪੀਰਾਂ ਦੀ ਚਾਕਰੀ ਮਹਾ ਕਰੜੀ ਸੁਖ ਸਾਰ। ਪਰ ਇਹ ਲੋਕਾਂ ਨੇ ਇਸ ਦੇ ਅਰਥ ਜਿਹੜੇ ਗਲਤ ਸਮਝ ਲਏ ਆ। ਇਹਦਾ ਇਹ ਆ ਵੀ ਜਦੋਂ ਕੋਈ ਸਾਧਾਂ ਦਾ ਸੰਗ ਹੁੰਦਾ ਏ, ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਦੋਂ ਅੰਦਰੋਂ ਬੰਦਾ ਨਿਹਾਲ ਹੋ ਜਾਂਦਾ ਵਾ ਨਾ, ਉਹਨੂੰ ਫਿਰ ਦੁਨੀਆ ਦੀ ਕੋਈ ਘਾਲਣਾ ਘਾਲਣ ਦੀ ਕੋਈ ਬਹੁਤੀ ਲੋੜ ਨਹੀਂ ਹੈ। ਉਹ ਸਿਰਫ ਰੋਟੀ ਪਾਣੀ ਤੱਕ ਸੀਮਤ ਰਹਿੰਦਾ। ਮੁੜ ਕੇ ਆਮ ਬੰਦਾ ਦਿਨੇ ਰਾਤ ਮਾਇਆ ਦੀ ਖਾਤਰ ਪੈਸਾ ਜੋੜਨ ਵਾਸਤੇ ਦਿਨੇ ਰਾਤ ਮਿਹਨਤ ਕਰਦਾ, ਜਿਹਨੂੰ ਬਾਣੀ 'ਚ ਲਿਖਿਆ, ਜੈਸੇ ਆਪਣੇ ਧਨੇ ਪ੍ਰਾਣੀ ਮਰਨ ਮਾਂਡੇ। ਮਾਂਡੇ ਮਾਇਨੇ ਕਬੂਲ ਕਰ ਲੈਣਾ। ਤੇ ਮਰਨ, ਜੈਸੇ ਆਪਣੇ ਧਨੇ ਪ੍ਰਾਣੀ ਮਰਨ ਮਾਂਡੇ, ਖੇਤ ਜੋ ਮਾਂਡਿਓ ਸੂਰਮਾ। ਮਾਂਡਿਓ ਮਾਇਨੇ ਦ੍ਰਿੜ ਨਿਸ਼ਚਾ ਕਰ ਲੈਣਾ, ਇਹ ਕਬੂਲ ਕਰ ਲੈਣਾ ਕਿ ਮੈਂ ਹੁਣ ਮਰਨਾ ਹੀ ਮਰਨਾ ਵਾ, ਦ੍ਰਿੜ ਇਰਾਦਾ ਜਿਹਨੂੰ ਕਹਿ ਲਓ। ਜੈਸੇ ਆਪਣੇ ਧਨੇ ਪ੍ਰਾਣੀ ਮਰਨ ਮਾਂਡੇ, ਤੈਸੇ ਸੰਤ ਜਨਾ RAM ਨਾਮ ਨਾ ਛਾਡੇ।
ਜਿੰਨੀ ਆਮ ਇੱਕ ਬੰਦਾ ਮਿਹਨਤ ਕਰਦਾ ਹੈ ਦੁਨੀਆ ਵਾਸਤੇ, ਦੁਨਿਆਵੀ ਧਨ ਵਾਸਤੇ, ਉਸ ਤੋਂ ਵੱਧ ਮਿਹਨਤ ਸਾਧੂ ਮਹਾਤਮਾ ਬੰਦਗੀਆਂ ਕਰਦੇ ਨੇ, ਵੱਧ ਮਿਹਨਤਾਂ ਕਰਦੇ ਨੇ, ਵੱਧ ਮੁਸ਼ੱਕਤ ਕਰਦੇ ਨੇ। ਭਿੰਨੀ ਰਹਿਣੜੀਏ ਜਾਗਣ, ਭਿੰਨੀ ਰਹਿਣੜੀਏ ਚਮਕਣ ਤਾਰੇ, ਜਾਗਣ ਸੰਤ ਜਨ। ਜਿੱਦਾਂ ਆਮ ਬੰਦਾ ਰਾਤ ਵੀ ਡਿਊਟੀ ਲਾ ਲੈਂਦਾ, ਦਿਨੇ ਵੀ ਡਿਊਟੀ ਲਾ ਲੈਂਦਾ, ਸੰਤ ਵੀ ਫਿਰ ਦਿਨੇ ਰਾਤ ਡਿਊਟੀਆਂ ਲਾਉਂਦੇ ਆ। ਹਾਂਜੀ, ਤੇ ਆਮ ਬੰਦਾ ਕੀ ਕਰਦਾ ਹੈ? ਆਰ ਸਭ ਕਰਦਾ ਫਿਰੇ। ਬੜੀ ਦੁਨੀਆ ਮਿਹਨਤ ਮੁਸ਼ੱਕਤ ਤਰੱਕੀ ਦੇ ਰਾਹ 'ਤੇ ਦੁਨੀਆ ਤੁਰੀ ਹੋਈ ਤੇ ਬੜੀ ਬੜੀ ਮਿਹਨਤ ਦੁਨੀਆ ਕਰਨ ਦਈ ਆ। ਆਰ ਸਭ ਕਰਦਾ ਫਿਰੇ, ਸਾਰੇ ਉੱਦਮ ਕਰਨ ਦੇ ਆਪਾਂ, ਪਰ ਆਪਾਂ ਉਹ ਰੋਜ਼ ਪੜ੍ਹਦੇ ਹਾਂ ਰਹਿਰਾਸ ਦਾ, ਕਾਹੇ ਰੇ ਮਨ ਚਿਤਵੇ ਉੱਦਮ, ਇਹ ਦੁਨੀਆ ਵਾਸਤੇ ਤੂੰ ਇੰਨਾ ਉੱਦਮ ਆਪਣੇ ਚਿੱਤ ਵਿੱਚ ਬਿਠਾਇਆ ਹੋਇਆ ਵਾ। ਕਾਹੇ ਰੇ, ਹੁਣ ਸਾਨੂੰ ਕਿਹਾ ਵਾ, ਕਿਉਂ? ਕਾਹੇ ਰੇ, ਕਾਹਦੇ ਲਈ, ਕਿਉਂ? ਚਿੱਤਵੈ ਉੱਦਮ, ਇਹ ਦੁਨੀਆ ਦਾ ਉੱਦਮ ਇੰਨਾ ਚਿੱਤ ਚੇਤੇ ਵਿੱਚ ਤੂੰ ਬਿਠਾਇਆ ਹੋਇਆ ਵਾ। ਆਂਦੇ ਨਾ, ਚੰਗਿਆਈ ਆਲਕ ਕਰੇ ਬੁਰਿਆਈ ਹੋਵੇ ਸ਼ੇਰ, ਜਾਂ ਆਰ ਹਰ ਹਰ ਜੀਉ ਪਰਿਆ। ਇਹ ਇਹ ਤੁਕ ਅਸੀਂ ਪੜ੍ਹਦੇ ਹਾਂ, ਮੰਨਦੇ ਥੋੜ੍ਹਾ। ਕੱਲ੍ਹ ਵੀ ਕੋਈ ਗਿਆਨੀ ਕਹਿ ਰਿਹਾ ਸੀ ਵੀ ਅਸੀਂ ਇੱਕ ਤੁਕ ਪੜ੍ਹਦੇ ਹਾਂ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਪੜ੍ਹ ਲਿਆ ਨਾ ਡੰਡੌਤ ਬੰਦਨ? ਕਦੀ ਡੰਡੌਤ ਬੰਦਨਾ ਕੀਤੀ ਗੁਰੂ ਨੂੰ ਆਪਾਂ? ਡੰਡੌਤ ਬੰਦਨ ਦਾ ਮਤਲਬ ਹੈ ਲੰਮੇ ਪੈ ਕੇ ਮੱਥਾ ਟੇਕਣਾ, ਐਂ ਡੰਡੇ ਵਾਂਗੂ। ਕਦੀ ਨਹੀਂ ਟੇਕਿਆ ਤੇ ਪੜ੍ਹ ਲੈਂਦੇ ਹਾਂ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ। ਇਹ ਕੰਮ ਕੀਤਾ ਕਦੀ ਵੀ ਨਹੀਂ, ਪੜ੍ਹਿਆ ਬੜੀ ਵਾਰੀ, ਸੁਣਿਆ ਬੜੀ ਵਾਰੀ, ਕੀਤਾ ਇੱਕ ਵਾਰੀ ਵੀ ਨਹੀਂ, ਇੱਕ ਵਾਰੀ ਵੀ ਨਹੀਂ ਲੰਮੇ ਪੈ ਕੇ ਮੱਥਾ ਨਹੀਂ ਟੇਕਿਆ। ਮਹਾਰਾਜ ਕਹਿੰਦੇ ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ। ਬੜੀ ਬੜੀ ਦੁਨੀਆ ਬੜਾ ਬੜਾ ਉੱਦਮ ਕਰਦੀ ਆ, ਪਰ ਨਾਨਕ ਜਿਤ ਆਹਰ ਜਗ ਉਧਰੇ, ਸਰੰਜਾਮ ਲਾਗ ਭਵਜਲ ਤਰਨਗੇ। ਸਰੰਜਾਮ, ਸਰੰਜਾਮ ਦਾ ਮਤਲਬ ਮਿਹਨਤ ਮੁਸ਼ੱਕਤ। ਐ ਬੰਦੇ ਤੂੰ ਮਿਹਨਤ ਮੁਸ਼ੱਕਤ ਕਰ, ਸਰੰਜਾਮ ਲਾਗ, ਕਿਸ ਵਾਸਤੇ ਲਾਗ? ਭਵਜਲ ਤਰਨ ਕੈ, ਭਵਜਲ ਨੂੰ ਤਰਨ ਵਾਸਤੇ ਮਿਹਨਤ ਮੁਸ਼ੱਕਤ ਕਰ। ਡੁੱਬ ਡੁੱਬਣ ਵਾਸਤੇ ਨਹੀਂ ਮਿਹਨਤ ਕਰਨੀ ਪੈਂਦੀ, ਤਰਨ ਵਾਸਤੇ ਮਿਹਨਤ ਕਰਨੀ ਪੈਂਦੀ। ਡੁੱਬ ਤੇ ਵੈਸੇ ਹੀ ਬੰਦਾ ਜਾਂਦਾ ਹੈ।
ਤਰਨ ਵਾਸਤੇ ਸਖਤ ਮਿਹਨਤ ਕਰਨੀ ਪੈਂਦੀ ਹੈ। ਮਹਾਰਾਜ ਕਹਿੰਦੇ, ਨਾਨਕ ਜਿਤ ਆਹਰ ਜਗ ਉਧਰੇ, ਵਿਰਲਾ ਬੂਝੇ ਕੋਇ। ਉਹ ਉਦਮ ਜਿਸ ਨਾਲ ਭਲਾ ਹੋਣਾ ਜੀਵ ਦਾ ਤੇ ਸੰਸਾਰ ਸਾਗਰ ਤੋਂ ਤਰਿਆ ਜਾਣਾ ਵਾ, ਇਹ ਕੋਈ ਵਿਰਲਾ ਹੀ ਬੁੱਝਦਾ ਵਾ। ਪਰ ਅਸੀਂ ਤੁਕ ਬੜੀ ਲੱਭੀ ਹੋਈ ਹੈ, ਸਾਧ ਕੇ ਸੰਗ ਨਹੀਂ ਕਿਛ ਘਾਲ। ਤੇ ਫਿਰ ਜਿਹੜੇ ਰਿਸ਼ੀ ਮਹਾਂਪੁਰਖ ਗੁਰੂ ਪੀਰ ਆਪਣੇ ਚੇਲਿਆਂ ਨੂੰ ਕਹਿੰਦੇ ਇੱਦਾਂ ਦੀ ਘਾਲਣਾ ਘਾਲੋ, ਉਹ ਕਿਉਂ ਕਹਿੰਦੇ ਹੁੰਦੇ ਸਨ? ਨਹੀਂ, ਇਸ ਅਰ ਤੁਕ ਦਾ ਅਰਥ ਵਾ ਵੀ ਜਿਹੜੇ ਸਾਧ ਸੰਗ ਕਰਦੇ ਫਿਰ ਦੁਨੀਆ ਦੀ ਕੋਈ ਬਹੁਤੀ ਘਾਲਣਾ ਨਹੀਂ ਘਾਲਦੇ। ਉਹਨਾਂ ਵਾਸਤੇ ਫਿਰ ਉਹ ਤੁਕ ਵਾ ਨਾ ਜਿਹੜੀ ਅੱਗੇ ਆਉਂਦੀ, ਕਈ ਕੋਟ ਬੈਠਤ ਹੀ ਖਾਏ, ਕਈ ਕੋਟ ਘਾਲੇ ਥੱਕ ਪਾਏ। ਹਾਂਜੀ, ਇਹਦੇ ਵਿੱਚ ਸੁਖਮਨੀ ਸਾਹਿਬ ਜੀ ਇੱਕ ਤੁਕ ਆਉਂਦੀ, ਛੋੜ ਜਾਏ ਤਿਸ ਕਾ ਸ਼ਰਮ ਕਰੇ। ਐ ਬੰਦਿਆ, ਜਿਸ ਪਰਿਵਾਰ ਨੂੰ, ਜਿਸ ਸੰਸਾਰ ਨੂੰ, ਜਿਸ ਦੌਲਤ ਜਾਇਦਾਦ ਨੂੰ ਤੂੰ ਛੱਡ ਜਾਣਾ, ਇਹਦੇ ਵਾਸਤੇ ਇੰਨੀ ਮਿਹਨਤ ਕਿਉਂ ਕਰਦਾ ਹੈ ਤੂੰ? ਕਿਉਂ ਮਰਦਾ ਹੈ? ਕਿਉਂ ਖਪਦਾ ਹੈ? ਅਖੀਰ ਸਮੇਂ ਤੂੰ ਪਰਿਵਾਰ ਵੀ ਛੱਡ ਜਾਣਾ ਹੈ, ਸੰਸਾਰ ਵੀ ਛੱਡ ਜਾਣਾ ਹੈ, ਘਰ-ਬਾਰ ਵੀ ਛੱਡ ਜਾਣਾ ਹੈ, ਦੌਲਤ ਵੀ ਛੱਡ ਜਾਣੀ ਹੈ, ਸਭ ਕੁਝ ਹੀ ਛੱਡ ਜਾਣਾ ਹੈ। ਛੋੜ ਜਾਏ ਤਿਸ ਕਾ ਸ਼ਰਮ ਕਰੇ, ਉਹਦੇ ਵਾਸਤੇ ਮਿਹਨਤ ਕਰਦਾ। ਵਾਹ ਵਾਹ। ਛੋੜ ਜਾਏ ਤਾਹੂ ਕੋ ਯਤਨ, ਗੁਰੂ ਅਰਜਨ ਸਾਹਿਬ। ਜਿਹੜਾ ਛੋੜਨਾ ਹੈ ਉਸ ਵਾਸਤੇ ਯਤਨ ਆ, ਜਿਹੜਾ ਨਾਲ ਜਾਣਾ ਉਹਦੇ ਵਾਸਤੇ ਕੋਈ ਯਤਨ ਹੀ ਨਹੀਂ ਹੈ। ਜਿੱਦਾਂ ਇੱਕ ਹੋਰ ਬਾਣੀ ਦੀ ਤੁਕ ਆਉਂਦੀ ਆ ਵੀ ਅਗਲੇ ਮੂਏ ਸੇ ਪਾਛੇ ਪਰੇ, ਜੋ ਕੁਝ ਕਰਦੇ ਸਾਡੇ ਦਾਦੇ ਪਿਓ ਪੜਦਾਦੇ ਕਰਦੇ ਤੁਰ ਗਏ, ਉਹ ਕੁਛ ਆਪਾਂ ਕਰਨ ਦਏ ਹਾਂ। ਅਗਲੇ ਮੂਏ ਸੇ ਪਾਛੇ ਪਰੇ, ਉਹ ਕੰਮ ਆਪਾਂ ਕਰਨ ਦਏ। ਜੋ ਉਬਰੇ, ਜਿਹੜੇ ਗਾਂਹ ਆਪਾਂ ਪੈਦਾ ਕੀਤੇ ਬੱਚੇ, ਸੇ ਲੱਕ ਬੰਧ ਖਰੇ, ਉਹਨਾਂ ਨੇ ਤੇ ਕਮਰ ਕੱਸਾ ਹੀ ਕਰ ਲਿਆ, ਲੱਕ ਬੰਨ੍ਹ ਲਿਆ ਵਾ। ਪੈਸਾ ਇਕੱਠਾ ਕਰਨਾ ਜ਼ਿੰਦਗੀ 'ਚ, ਧਰਮ ਨਹੀਂ ਕਮਾਉਣਾ, ਕੋਈ ਸਤਸੰਗ, ਕੋਈ ਗੁਰੂ ਪੀਰ ਸੇਵਾ ਘਾਲਣਾ ਕੱਖ ਨਹੀਂ ਕਰਨੀ, ਸਿਰਫ ਪੈਸਾ ਇਕੱਠਾ ਕਰਨਾ। ਧਰਮ ਨਾਮ ਦੀ ਕੋਈ ਚੀਜ਼ ਨਹੀਂ ਹੈ, ਲੋੜ ਹੀ ਨਹੀਂ ਹੈ ਧਰਮ ਦੀ। ਜੋ ਉਬਰੇ, ਜਿਹੜੇ ਪੈਦਾ ਕੀਤੇ ਆਪਾਂ ਗਾਂਹ, ਸੇ ਲੱਕ ਬੰਧ ਖਰੇ, ਉਹਨਾਂ ਵੀ ਲੱਕ ਬੰਨ੍ਹ ਲਿਆ ਵਾ।
ਮੈਂ ਗੁਰਦੁਆਰੇ 'ਚ ਵੇਖ ਲਓ, ਹੁਣ ਨੌਜਵਾਨ ਕੋਈ ਬਹਿੰਦਾ ਥੋੜ੍ਹਾ ਪਾਠ ਸੁਣਨ ਵਾਸਤੇ, ਨਾ ਨਾ। ਇਸ ਕਰਕੇ ਇਹਦਾ ਕੋਈ ਅਰਥ ਇਹ ਨਹੀਂ ਵੀ ਘਾਲਣਾ ਨਹੀਂ ਘਾਲਣੀ। ਇਹਦਾ ਇਹ ਅਰਥ ਵਾ ਕਿ ਜਿਹੜੇ ਸਾਧੂ ਸੰਗਤ ਕਰਦੇ ਨੇ, ਉਹ ਆਪਣੀ ਉਜਰ ਵਾਸਤੇ ਤੇ ਰੋਟੀ ਰਾਟੀ ਕਮਾ ਲੈਂਦੇ ਨੇ, ਉਹ ਢੇਰ ਨਹੀਂ ਲਾਉਂਦੇ, ਇਉਂ ਕਹਿ ਲਓ। ਜਿੱਦਾਂ ਗੁਰੂ ਅਰਜਨ ਸਾਹਿਬ ਕਹਿੰਦੇ ਆ ਨਾ ਵੀ ਘਾਲ ਘਾਲ ਅਨਕ ਪਛਤਾਵੈ, ਸਾਰੀ ਜ਼ਿੰਦਗੀ ਤੂੰ ਘਾਲਣਾ ਹੀ ਘਾਲੀ ਗਿਉ, ਘਾਲਣਾ ਹੀ ਘਾਲੀ ਗਿਉ, ਤੇ ਅਖੀਰ ਸਮੇਂ ਤੈਨੂੰ ਪਛਤਾਉਣਾ ਪੈਣਾ ਵਾ। ਜੇ ਸਰੀਰ ਨਾਲ ਤੂੰ ਘਾਲਣਾ ਘਾਲਣੀ, ਉਹ ਸਰੀਰ ਵੀ ਤੇਰਾ ਸਾਥ ਛੱਡ ਜਾਂਦਾ ਬੁੱਢੇ ਬਾਰੇ ਤੋਂ। ਜਿਨ੍ਹਾਂ ਵਾਸਤੇ ਤੂੰ ਗੁਰੂ ਪੀਰ ਸਤਸੰਗ ਦਾ ਤਿਆਗ ਕਰਕੇ ਤੂੰ ਇਹ ਕੰਮ ਕਰਦਾ ਰਿਹਾ ਦੁਨੀਆ ਦੇ, ਉਹ ਵੀ ਤੇਰਾ ਸਾਥ ਛੱਡ ਜਾਂਦੇ ਨੇ। ਘਾਲ ਘਾਲ ਅਣਕ ਪਛਤਾਵੇ, ਬੜਾ ਪਛਤਾਉਣਾ ਪੈਂਦਾ ਹੈ। ਇਸ ਕਰਕੇ ਇਹਦਾ ਕੋਈ ਅਰਥ ਦੂਸਰਾ ਨਹੀਂ ਹੈ, ਇਹਦਾ ਅਰਥ ਇਹ ਹੈ। ਹੁਣ ਕਬੀਰ ਸਾਹਿਬ ਵਰਗੇ ਰੋਜ਼ ਮਿਹਨਤ ਕਰਦੇ ਸੀ, ਨਿਤ ਉੱਠ ਕੋਰੀ ਗਾਗਰ ਆਨੇ। ਕਬੀਰ ਸਾਹਿਬ ਕਹਿੰਦੇ ਮੈਂ ਰੋਜ਼ ਉੱਠ ਕੇ ਨਾ ਇੱਕ ਗਾਗਰ ਪਾਣੀ ਦੀ ਭਰ ਲਿਆਉਣਾ ਜਾ ਕੇ ਗੰਗਾ ਤੋਂ। ਨਿਤ ਉੱਠ ਕੋਰੀ ਗਾਗਰ, ਕੋਰੀ ਗਾਗਰ ਮੈਨੇ ਉਹ ਕੋਰੀ ਗਾਗਰ ਮੈਨੇ ਕੋੜਾ ਕੋਰਾ ਕੁੱਜਾ ਚਾਟੀ ਭਾਂਡਾ। ਨਿਤ ਉੱਠ ਕੋਰੀ ਗਾਗਰ ਆਨੇ ਲੀਪਤ ਜੀਉ ਗਿਓ। ਤੇ ਨਹਾ ਧੋ ਕੇ ਤੇ ਕਬੀਰ ਰੱਬ ਰੱਬ ਕਰਨ ਲੱਗ ਪੈਂਦਾ, ਸਿਮਰਨ ਕਰਨ ਬਹਿ ਜਾਂਦਾ ਵਾ। ਤੇ ਇਹ ਜਿਹੜੇ ਵਿਹਲੜ ਲੋਕ ਵਾ ਨਾ, ਵਿਹਲੜ ਵਿਹਲੜ ਸਿੰਘ ਸਾਹਿਬ ਗਿਆਨੀ ਵਿਹਲੜ ਸਿੰਘ ਜੀ ਜਿਹੜੇ ਨੇ, ਜਾਂ ਜਿਹੜੇ ਮਨ ਨਾਲ ਲੜ ਨਹੀਂ ਸਕਦੇ, ਰੱਬ ਦਾ ਨਾਮ ਨਹੀਂ ਜਪ ਸਕਦੇ, ਉਹ ਕਹਿੰਦੇ ਕੁਝ ਕਰਨਾ ਥੋੜ੍ਹਾ ਵਾ, ਕਰਨਾ ਤੇ ਦੁਨੀਆ ਵਾਸਤੇ ਹੁੰਦਾ ਵਾ, ਇੱਧਰ ਆਣ ਕੇ ਥੋੜ੍ਹਾ ਤੁਸਾਂ ਕੁਛ ਕਰਨਾ ਵਾ। ਨਾ ਨਾ ਨਾ, ਇੱਥੇ ਤੇ ਮੌਜਾਂ ਵਾ। ਨਹੀਂ ਨਹੀਂ ਨਹੀਂ, ਇੱਥੇ ਬੜਾ ਕੁਝ ਕਰਨਾ ਪੈਂਦਾ। ਪੁੱਛੋ ਭਾਈ ਮੰਝ ਨੂੰ, ਪੁੱਛੋ ਬਾਬਾ ਬੁੱਢਾ ਸਾਹਿਬ ਜੀ ਨੂੰ, ਸੌ ਸੌ ਸਾਲ ਜਿਨ੍ਹਾਂ ਨੇ ਮਿਹਨਤਾਂ ਮੁਸ਼ੱਕਤਾਂ ਕੀਤੀਆਂ, ਫਿਰ ਉਹਨਾਂ ਗੁਰੂ ਪੀਰਾਂ ਦੀਆਂ ਰਹਿਮਤਾਂ ਫਿਰ ਉਹਨਾਂ ਹੀ ਲੀਤੀਆਂ ਵਾ। ਇਸ ਕਰਕੇ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਿਹੜੇ ਨਿਹਾਲ ਹੋ ਗਏ ਰਾ ਸਾਧਾਂ ਸੰਗਤਾਂ ਦਾ ਦਰਸ਼ਨ ਕਰਕੇ ਸਾਧੂਆਂ ਦਾ, ਫਿਰ ਦੁਨੀਆ ਵਾਸਤੇ ਉਹਨਾਂ ਨੇ ਕੋਈ ਘਾਲਣਾ ਨਹੀਂ ਘਾਲੀ। ਕਿਸੇ ਪੈਗੰਬਰ ਨੇ ਕੁਝ ਨਹੀਂ ਬੀਜਿਆ, ਨਾ ਕੁਝ ਵੱਢਿਆ। ਇਹ ਕਹਿਣਗੇ ਇਹ ਜਿੱਦਣ ਲਹਿਣਾ ਮਿਲਣ ਗਿਆ ਸੀ ਨਾ, ਆਪਣੇ ਕਰਤਾਰਪੁਰ, ਤੇ ਜਾ ਕੇ ਘਰ ਪੁੱਛਿਆ ਵੀ ਗੁਰੂ ਨਾਨਕ ਸਾਹਿਬ ਜੀ ਕਿੱਥੇ ਨੇ, ਤੇ ਉਹਨਾਂ ਦੇ ਘਰੋਂ ਕਹਿੰਦੇ ਉਹ ਤੇ ਨਦੀਨ ਕੱਢਣ ਗਏ ਆ। ਦੱਸੋ, ਪੈਗੰਬਰ ਵੀ ਨਦੀਨ ਕੱਢਦੇ ਹੁੰਦੇ ਆ? ਕਿਹੋ ਜਿਹੀਆਂ ਝੂਠੀਆਂ ਸਾਖੀਆਂ ਇਹਨਾਂ ਨੇ ਜੋੜੀਆਂ ਹੋਈਆਂ। ਪਹਿਲੀ ਗੱਲ ਵੀ ਜਿੱਥੇ ਗੁਰੂ ਨਾਨਕ ਸਾਹਿਬ ਰਹਿੰਦੇ ਸੀ ਉੱਥੇ ਉਹਨਾਂ ਦਾ ਘਰ ਹੈ ਹੀ ਨਹੀਂ ਸੀ। ਉਹ ਤੇ ਰਾਵੀ ਦੇ ਪਾਰਲੇ ਪਾਸੇ, ਜਿੱਥੇ ਨਾ ਕੋਈ ਬੰਦਾ, ਨਾ ਕੋਈ ਪਰਿੰਦਾ, ਨਾ ਕੋਈ ਘਰ, ਨਾ ਕੋਈ ਬਾਰ, ਨਾ ਕੋਈ ਪਿੰਡ, ਨਾ ਕੋਈ ਸ਼ਹਿਰ, ਉੱਥੇ ਤੇ ਉਹਨਾਂ ਨੇ ਇੱਕ ਧਰਮਸ਼ਾਲਾ ਬਣਾਈ ਸੀ ਤੇ ਜਿਹਦੇ 'ਚ ਗੁਰਸਿੱਖਾਂ ਨੂੰ ਬਿਠਾਇਆ ਸੀ। ਘਰ ਤੇ ਉਹਨਾਂ ਦਾ ਉੱਥੇ ਹੈ ਹੀ ਨਹੀਂ ਸੀ, ਅੱਜ ਵੀ ਨਹੀਂ ਹੈ। ਤੇ ਫਿਰ ਕਿ ਕਿਹਨੂੰ ਜਾ ਕੇ ਪੁੱਛ ਲਿਆ ਘਰੋਂ? ਨਹੀਂ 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 ਨਹੀਂ, ਪੈਗੰਬਰ ਨਹੀਂ ਇਹ ਕੰਮ ਕਰਦੇ। ਪੈਗੰਬਰਾਂ ਨੂੰ ਦੁਨੀਆ ਦੀ ਕੋਈ ਮਿਹਨਤ ਕਰਨ ਦੀ ਕੋਈ ਲੋੜ ਨਹੀਂ ਹੈ। ਤੇ ਨਾ ਕਿਸੇ ਪੈਗੰਬਰ ਸਾਧੂ ਮਹਾਤਮਾ ਨੇ ਜਦੋਂ ਗਿਆਨ ਹੋ ਗਿਆ ਨਾ, ਉਸ ਤੋਂ ਬਾਅਦ ਉਹਨਾਂ ਨੇ ਕੋਈ ਮਿਹਨਤ ਮੁਸ਼ੱਕਤ ਨਹੀਂ ਕੀਤੀ। ਕਰਤਾਰਪੁਰ ਤੋਂ ਆਣ ਕੇ ਸ਼੍ਰੀ ਲਹਿਣਾ ਜੀ ਨੇ ਖਡੂਰ ਸਾਹਿਬ ਕੋਈ ਮਿਹਨਤ ਕੀਤੀ ਸੀ ਵੀ ਚਲੋ ਸੱਤ ਸਾਲ ਹੱਟੀ ਬੰਦ ਰਹੀ, ਆਪਾਂ ਹੱਟੀ ਖੋਲ੍ਹ ਲਈਏ। ਤੇ ਉੱਥੇ ਲਿਖਿਆ ਕੀ ਆ ਕਿ ਫੇਰ ਵਸਾਇਆ ਫੇਰ ਆਣ। ਉਹ ਤਾਂ ਪਹਿਲਾਂ ਹੀ ਵਸਣ ਦਿਆ ਸੀ ਖਡੂਰ ਸਾਹਿਬ ਤਾਂ, ਤੇ ਫਿਰ ਇਹ ਸੱਤ ਜੀ ਤੇ ਬਲਵੰਡ ਜੀ ਕਿਉਂ ਲਿਖ ਰਹੇ ਨੇ ਕਿ ਫੇਰ ਵਸਾਇਆ ਫੇਰ ਆਣ? ਵਸਦਾ ਤਾਂ ਖਡੂਰ ਸਾਹਿਬ ਪਹਿਲਾਂ ਦਾ ਹੀ ਆ। ਨਹੀਂ ਨਹੀਂ, ਇੱਥੇ ਧਰਮ ਨੂੰ ਵਸਾਇਆ ਉਹਨਾਂ ਨੇ, ਇੱਥੇ ਧਰਮ ਦਾ ਵਾਸਾ ਕੀਤਾ ਗਿਆ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਕਿੱਦਾਂ ਵਸਾਇਆ? ਜਪ ਤਪ ਸੰਜਮ ਨਾਲ ਤੋਦਾ। ਤੁਹਾਡੇ ਕੋਲ ਪੱਲੇ ਹੋਊਗਾ ਤਾਂ ਕੁਝ ਤੁਸੀਂ ਵਸਾਓਗੇ, ਬਣਾਓਗੇ। ਜੇ ਤੁਹਾਡੇ ਪੱਲੇ ਕੱਖ ਨਹੀਂ, ਘਰ ਨੂੰ ਕਿੱਦਾਂ ਵਸਾਵਾਂਗੇ, ਪਿੰਡ ਕਿੱਦਾਂ ਵਸਾਵਾਂਗੇ, ਸ਼ਹਿਰ ਕਿੱਦਾਂ ਬਣਾਵਾਂਗੇ? ਤੇ ਇੱਥੇ ਗੁਰੂ ਅੰਗਦ ਸਾਹਿਬ ਨੇ ਜਪ, ਖਡੂਰ ਸਾਹਿਬ 'ਚ ਜਪ ਹੋਣਾ ਸ਼ੁਰੂ ਹੋ ਗਿਆ, ਵਸਣਾ ਹੀ ਸ਼ੁਰੂ ਹੋ ਗਿਆ। ਵਸਦੀ ਸਗਨ ਅਪਾਰ। ਜਪ ਤਪ, ਕਈ ਕਹਿੰਦੇ ਸਿੱਖੀ ਵਿੱਚ ਜਪ ਤਪ ਹੈ ਹੀ ਕੋਈ ਨਹੀਂ ਹੈ। ਕਹਿੰਦੇ ਕਿਤਾਬਾਂ ਦੋ ਪੜ੍ਹ ਲਓ, ਉਹ ਧੁੰਦਾ ਗਰੁੱਪ, ਮਿਸ਼ਨਰੀ ਗਰੁੱਪ, ਬਸ ਕਿਤਾਬਾਂ ਪੜ੍ਹ ਲਓ, ਸਟੇਜਾਂ 'ਤੇ ਬਹਿ ਕੇ ਫਿਰ ਵਿਦਵਾਨ ਬਣ ਜਾਓ। ਇੱਦਾਂ ਥੋੜ੍ਹਾ ਵਿਦਵਾਨ ਬਣਿਆ ਜਾਂਦਾ। ਨਾ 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 ਨਾ। ਹੁਣ ਤੁਸੀਂ ਕਥਾ ਸੁਣਦੇ ਹੋ ਮੰਜੀ ਹਾਲ ਤੋਂ ਜਾਂ ਇੱਧਰੋਂ ਬੰਗਲਾ ਸਾਹਿਬ ਤੋਂ ਜਾਂ ਹੋਰ ਕਿਤੋਂ, ਅਤੇ ਕੀ ਆ ਉਹ ਕੋਈ ਵਿਦਵਾਨ ਥੋੜ੍ਹਾ ਵਾ, ਉਹ ਤਾਂ ਵੈਸੇ ਵਿਚਾਰੇ ਸਿਫਾਰਸ਼ਾਂ ਸਫੂਰਸ਼ਾਂ ਪਾ ਕੇ ਉੱਥੇ ਪਹੁੰਚ ਜਾਂਦੇ ਆ।
ਤੇ ਕੋਈ ਉਹਨਾਂ ਦੀ ਕੋਈ ਆਪਣੀ ਵਿਚਾਰ ਥੋੜ੍ਹਾ ਵਾ, ਕੋਈ ਉਹਨਾਂ ਦਾ ਆਪਣਾ ਕੋਈ ਨਿੱਜੀ ਅਭਿਆਸ ਥੋੜ੍ਹਾ, ਉਹ ਤਾਂ ਵੈਸੇ ਹੀ ਗੱਲਾਂ ਕਰਦੇ ਨੇ। ਸ਼ਬਦ ਵਿਚਾਰ ਕਰਦੇ ਆ, ਇਤਿਹਾਸ ਸੁਣਾਈ ਜਾਂਦੇ ਨੇ, ਉਹ ਤਾਂ ਵੈਸੇ ਹੀ ਕਰਦੇ ਨੇ। ਮਹਾਰਾਜ ਕਹਿੰਦੇ ਜਪ ਤਪ ਸੰਜਮ, ਤੇ ਸਿੱਖਾਂ ਨੂੰ ਸੰਜਮ ਸਿਖਾਇਆ, ਸੰਜਮੀ ਰਹਿਣਾ ਵਾ। ਇਹ ਐਵੇਂ ਨਹੀਂ ਕਿਰਪਾਨਾਂ ਕੱਢੀ ਫਿਰਨੀਆਂ ਤੇ ਐਵੇਂ ਨਹੀਂ ਆਪਣੇ ਆਪ ਸੂਰਮੇ ਬਣ ਜਾਣਾ, ਸੰਜਮ 'ਚ ਰਹਿਣਾ ਪੈਣਾ ਵਾ। ਸੰਜਮ ਨਾਲ ਤੁਧ, ਗੁਰੂ ਅੰਗਦ ਸਾਹਿਬ ਵਰਗਾ ਸੰਜਮ ਏਡਾ ਵੱਡਾ ਕਿਹਨੇ ਕਰਨਾ ਵਾ। ਇਸ ਤਰ੍ਹਾਂ ਵਸਾਇਆ ਫਿਰ ਉਹਨਾਂ ਨੇ। ਤੇ ਉਹਨਾਂ ਨੇ ਉਹ ਮਿਹਨਤ ਨਹੀਂ ਕੀਤੀ ਜਿਹੜੀ ਪਹਿਲੋਂ ਕਰਦੇ ਸੀ ਵੀ ਹੁਣ ਹੱਟੀ ਬੰਦ ਕਰਕੇ ਗਏ ਤਾਂ ਹੱਟੀ ਖੋਲ੍ਹ ਲਈਏ। ਨਾ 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 ਨਾ। ਗੁਰੂ ਅਮਰਦਾਸ ਨੇ ਬਾਰਾਂ ਸਾਲ ਗਾਗਰ ਢੋਈ ਆ, ਕਿੱਡੀ ਵੱਡੀ ਮਿਹਨਤ ਕੀਤੀ ਆ। ਇਸ ਕਰਕੇ ਇਹ ਜਿਹੜਾ ਅਰਥ ਵਾ ਨਾ, ਇਹ ਕੋਈ ਅਰਥ ਹੋਰ ਰੱਖਦੇ ਆ ਜਿਹੜੇ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕੋਈ ਰੱਬ ਦਾ ਕੋਈ ਗਿਆਨ, ਕੋਈ ਰੱਬੀ ਗਿਆਨ ਨਾਲ ਜੁੜ ਗਏ ਆ ਨਾ। ਰਵਿਦਾਸ ਢੁਵੰਤਾ ਢੋਰ ਨੀਤ ਤਿੰਨ ਤਿਆਗੀ ਮਾਇਆ, ਉਹਨਾਂ ਨੇ ਛੱਡਿਆ ਸੰਸਾਰ, ਛੋਡੀ ਦੁਨੀਆ ਥਾਂ ਪਏ ਆ ਉਹ ਤਾਂ। ਹਾਂਜੀ, ਪਰ ਅਸੀਂ ਕੀ ਕਰਦੇ? ਨਾਨਕ ਦੁਨੀਆ ਚਾਰ ਦਿਹਾੜੇ, ਸੁੱਖ ਕੀਤੇ ਦੁੱਖ ਹੋਈ, ਗੱਲਾਂ ਵਾਲੇ ਹੈਨ ਘਨੇਰੇ, ਛੱਡ ਨਾ ਸਕੇ ਕੋਈ। ਇੱਕ ਦਿਨ ਵੀ ਟੱਬਰ ਦਾ ਮੋਹ ਨਹੀਂ ਲੋਕੀ ਛੱਡਦੇ। ਸੰਗਤ ਵਿੱਚ ਬੈਠ ਕੇ ਵੀ ਕੋਈ ਫੋਨ ਬੰਦ ਨਹੀਂ ਕਰਦੇ ਲੋਕੀ ਤਾਂ। ਨਾ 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 ਨਾ। ਮਹਾਰਾਜ ਕਹਿੰਦੇ ਬੁਣਨਾ ਤਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਉਹ ਬੁਣਨਾ ਤਣਨਾ ਸਭ ਛੱਡਿਆ, ਰਵਿਦਾਸ ਨੇ ਮਾਇਆ ਦਾ ਤਿਆਗ ਕੀਤਾ। ਇਹ ਦੁਨੀਆ ਦੇ ਸਿਆਪੇ ਓਨਾ ਚਿਰ ਹੈ ਜਿੰਨਾ ਚਿਰ ਕੋਈ ਅੰਦਰ ਦੀ ਸਮਝ ਸੂਝ ਨਹੀਂ ਹੈ। ਤੇ ਜਿੱਦਣ ਅੰਦਰ ਦੀ ਸਮਝ ਸੂਝ ਪੈਦਾ ਹੋ ਜਾਂਦੀ, ਫਿਰ ਦੁਨੀਆ ਦੇ ਕੋਈ ਸਿਆਪੇ ਕਰਨ ਦੀ ਲੋੜ ਹੀ ਨਹੀਂ ਹੈ। ਮੁਸ ਮੁਸ ਰੋਏ ਕਬੀਰ ਕੀ ਮਾਈ, ਉਹ ਕਹਿੰਦੇ ਪਰਵਾਹ ਹੀ ਨਾ ਕਰੋ, ਆਪੇ ਪਾਲਣਾ ਹੋ ਜਾਣੀ ਇਹਨਾਂ ਦੀ। ਗੁਰੂ ਨੇ ਤੈਨੂੰ ਸਭ ਕੁਛ ਬੰਦਗੀ ਸਭ ਜੋ ਚਾਹਵੇਂਗਾ ਤੂੰ।